Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਕੱਲ੍ਹ ਦੀ ਵਿਚਾਰ ਦੇ ਵਿੱਚ ਅਸੀਂ ਬਹੁਤ ਹੀ ਗੁਰਮੁਖ ਪਿਆਰੇ Dr. Brij Pal Singh ji ਦੀ ਇੱਕ ਚਿੱਠੀ ਜੋ ਕਿ ਉਹਨਾਂ ਨੇ ਆਪਣੇ ਆਪ ਨੂੰ ਲਿਖੀ ਸੀ, ਉਹ ਆਪ ਜੀ ਨਾਲ ਸਾਂਝੀ ਕੀਤੀ ਸੀ। ਉਹ ਚਿੱਠੀ ਜੋ ਕਿ ਧੁਰ ਅੰਦਰ ਨੂੰ ਝੰਜੋੜਦੀ ਸੀ, ਕਿਤੇ ਨਾ ਕਿਤੇ ਸਾਨੂੰ ਸੈਲਫ ਐਨਾਲਾਈਜ਼ ਦੇ ਲਈ, ਆਪਾ ਪੜਚੋਲ ਦੇ ਲਈ ਪ੍ਰੇਰਿਤ ਕਰਦੀ ਸੀ। ਅੱਜ ਵੀ ਉਸੇ ਗੁਰਮੁਖ ਪਿਆਰੇ Dr. Brij Pal Singh ji ਦੀ ਇੱਕ ਹੋਰ ਚਿੱਠੀ ਜੋ ਕਿ ਉਹਨਾਂ ਨੇ ਇੱਕ ਸਿੱਖ ਬੱਚੇ ਨੂੰ ਲਿਖੀ ਹੈ, ਉਹ ਆਪ ਜੀ ਨਾਲ ਸਾਂਝੀ ਕਰਨ ਲੱਗੇ ਹਾਂ। ਆਪ ਜੀ ਅਸੀਸ ਬਖਸ਼ੋ। ਸੋ ਸ਼ੁਰੂ ਕਰਦੇ ਹਾਂ ਜੀ। ਮੇਰੇ ਪਿਆਰੇ ਸਿੱਖ ਬੱਚੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਅਸੀਸ ਤੇ ਮੇਰਾ ਘੁੱਟ ਕੇ ਪਿਆਰ। ਪਹਿਲੇ ਮੈਂ ਮਾਫੀ ਮੰਗਦਾ ਹਾਂ ਕਿ ਜਿੰਨਾ ਸੁਖਾਵਾਂ ਬਚਪਨ ਸਾਨੂੰ ਮਿਲਿਆ ਸੀ, ਉਤਨਾ ਸੁਖਾਵਾਂ ਬਚਪਨ ਅਸੀਂ ਤੁਹਾਨੂੰ ਨਹੀਂ ਦੇ ਸਕੇ। ਤੁਹਾਨੂੰ ਖੁੱਲ੍ਹੀ ਹਵਾ, ਲਹਿਲਹਾਉਂਦੇ ਪਿੱਪਲ ਤੇ ਟਾਹਲੀਆਂ, ਪੀਂਘਾਂ ਦੇ ਝੂਟੇ, ਚਹਿਕਦੇ ਪੰਛੀ, ਅਸਮਾਨੀ ਚਮਕਦੇ ਤਾਰੇ, ਫੁੱਲਾਂ ਦੀਆਂ ਵਾੜੀਆਂ ਦੀਆਂ ਖੁਸ਼ਬੂਆਂ, ਖੁੱਲ੍ਹੇ ਵਿਹੜੇ ਤੇ ਖੁੱਲ੍ਹੇ ਖੇਲ ਮੈਦਾਨ, ਮਿੱਠੇ ਸਾਫ਼ ਚਸ਼ਮੇ ਤੇ ਨਦੀਆਂ ਅਸੀਂ ਦਿੱਤੇ ਨਹੀਂ। ਇਹ ਕੁਦਰਤੀ ਪਦਾਰਥ ਤੁਹਾਡੇ ਤੋਂ ਖੋਹ ਲਏ ਹਨ। ਇਸ ਲਈ ਅਸੀਂ ਕਸੂਰਵਾਰ ਮਾਪੇ ਹਾਂ। ਤੁਹਾਨੂੰ ਚਿੱਠੀ ਲਿਖਣ ਦੇ ਅਧਿਕਾਰੀ ਵੀ ਨਹੀਂ, ਪਰ ਕਿਉਂਕਿ ਤੁਸੀਂ ਰੱਬ ਦੀਆਂ ਦਾਤਾਂ ਸ਼ੁਰੂ ਤੋਂ ਹੀ ਨਹੀਂ ਲਈਆਂ, ਇਸ ਲਈ ਤੁਹਾਨੂੰ ਘਾਟ ਮਹਿਸੂਸ ਹੀ ਨਹੀਂ ਹੁੰਦੀ, ਪਰ ਸਾਨੂੰ ਤਾਂ ਖੋਹ ਪੈਂਦੀ ਹੈ। ਹਾਂ, ਤੁਹਾਨੂੰ ਸੁੱਖ ਦੇਣ ਲਈ ਯਤਨ ਅੱਗੇ ਤੋਂ ਵੀ ਜ਼ਿਆਦਾ ਕਰ ਰਹੇ ਹਾਂ। ਵੇਖੋ ਨਾ, ਤੁਹਾਨੂੰ ਘਰਾਂ ਵਿੱਚ ਵੱਖਰੇ ਕਮਰੇ ਜਾਂ ਨੁੱਕਰਾਂ ਮਿਲ ਗਈਆਂ, ਨਵੇਂ ਕਿੰਨੇ ਮਹਿੰਗੇ ਖਿਡੌਣੇ ਜੋ ਚਾਬੀ ਨਾਲ ਚੱਲਦੇ ਹਨ, ਦੂਰੋਂ ਤੁਸੀਂ ਉਹਨਾਂ ਦੀ ਚਾਲ ਤੇ ਦਿਸ਼ਾ ਕੰਟਰੋਲ ਕਰ ਲੈਂਦੇ ਹੋ। ਸਕੂਲਾਂ ਵਿੱਚ ਵਰਦੀ ਤੇ ਕਿਤਾਬਾਂ ਨਾਲ ਭਰੀਆਂ ਲਾਇਬ੍ਰੇਰੀਆਂ, ਅਨੇਕ ਮਜ਼ਮੂਨ, ਅਨੇਕ ਕਾਪੀਆਂ ਤੇ ਪੈਨਸਲਾਂ ਨਾਲ ਤੁਹਾਨੂੰ ਇੰਜ ਰਜਾਇਆ ਜਾਂਦਾ ਹੈ ਕਿ ਤੁਹਾਨੂੰ ਸਕੂਲੀ ਬਸਤੇ ਚੁੱਕਣੇ ਔਖੇ ਲੱਗਦੇ ਹਨ।
ਸਕੂਲ ਤੁਸੀਂ ਪੈਦਲ ਨਹੀਂ ਜਾਂਦੇ, ਸਾਈਕਲ, ਰਿਕਸ਼ੇ, ਮੋਟਰਸਾਈਕਲ, ਬੱਸਾਂ ਅਤੇ ਕਾਰਾਂ ਤੁਹਾਨੂੰ ਲੈ ਕੇ ਜਾਂਦੀਆਂ ਹਨ। ਸਕੂਲੀ ਵਿੱਦਿਆ ਦੇ ਕੁੱਲ ਖਰਚੇ ਇੱਕ ਮਹੀਨੇ ਵਿੱਚ ਇਤਨੇ ਹੋ ਗਏ ਹਨ ਜੋ ਅਸੀਂ 2 ਜਾਂ 3 ਸਾਲਾਂ ਵਿੱਚ ਦਿੰਦੇ ਸਾਂ। ਸੋ ਵੇਖਣ ਨੂੰ ਅਤੇ ਅੰਕੜਿਆਂ ਵਿੱਚ ਤਾਂ ਤੁਸੀਂ ਖੁਸ਼ਕਿਸਮਤ ਲੱਗਦੇ ਹੋ, ਪਰ ਜਦੋਂ ਮੈਂ ਤੁਹਾਡੀ ਤਾਕਤ, ਫੁਰਤੀ, ਸੁਡੌਲਤਾ, ਸੁਭਾਅ ਦੀ ਸਥਿਰਤਾ, ਸਹਿਜ ਤੇ ਅੱਖਾਂ ਦੀ ਚਮਕ ਆਪਣੇ ਬਚਪਨ ਨਾਲ ਮੁਕਾਬਲੇ ਉੱਤੇ ਰੱਖਦਾ ਹਾਂ ਤਾਂ ਸੱਚੀ ਤੁਹਾਡੇ ਉੱਤੇ ਤਰਸ ਆਉਂਦਾ ਹੈ। ਤੁਹਾਡੀ ਚਮੜੀ ਦਾ ਬੇਲੋੜਾ ਫੁੱਲਿਆ ਹੋਣਾ, ਜ਼ਰੂਰਤ ਤੋਂ ਵੱਧ ਭਾਰਾ ਸਰੀਰ, ਅੱਖਾਂ ਤੇ ਐਨਕਾਂ, ਚਿੜਚਿੜਾ, ਗੁੱਸੇ, ਨਫ਼ਰਤ ਤੇ ਹੰਕਾਰ ਵਾਲਾ ਸੁਭਾਅ, ਹਰੇਕ ਦਾ ਯਤਨ ਦੂਜੇ ਨੂੰ ਸੁੱਟਣਾ ਜਾਂ ਕੁਝ ਖੋਹ ਲੈਣ ਦੀ ਤੀਬਰ ਭਾਵਨਾ ਵੇਖ ਕੇ ਮੇਰੀ ਹੂਕ ਨਿਕਲਦੀ ਹੈ ਕਿ ਅਸੀਂ ਤੁਹਾਡੇ ਤੋਂ ਧਰਤੀ, ਅਸਮਾਨ, ਹਵਾ ਤੇ ਪਾਣੀ ਖੋਹ ਕੇ ਬਣਾਵਟੀ, ਕਾਗਜ਼ੀ, ਚਮਕਦਾਰ ਪਰ ਅੰਦਰੋਂ ਖੋਖਲੀ, ਖੁੰਖਾਰ ਜ਼ਿੰਦਗੀ ਦਿੱਤੀ ਹੈ। ਇਹ ਤਾਂ ਮੇਰਾ ਦੁੱਖ ਹੈ। ਤੁਹਾਨੂੰ ਤਾਂ ਪਤਾ ਹੀ ਨਹੀਂ ਕਿ ਤੁਸੀਂ ਕੀ ਗੁਆਇਆ ਹੈ। ਸਹੀ ਪਛਾਣ ਸ਼ਾਇਦ ਕਈ ਦਹਾਕਿਆਂ ਬਾਅਦ ਆਵੇਗੀ, ਉਦੋਂ ਅਸੀਂ ਨਹੀਂ ਹੋਵਾਂਗੇ, ਪਰ ਤੁਸੀਂ ਸਾਨੂੰ ਤੇ ਸਾਡੀ ਮਸਾਣਾਂ ਦੀ ਸੁਆਹ ਨੂੰ ਵੀ ਮਾਫ਼ ਨਹੀਂ ਕਰੋਗੇ। ਪਰ ਹਾਲ ਦੀ ਘੜੀ ਤਾਂ ਤੁਸੀਂ ਮੌਜ ਕਰਦੇ ਹੋ। ਮੈਨੂੰ ਤੁਹਾਡੀ ਮੌਜ ਦੀ ਤਸੱਲੀ ਤੇ ਖੁਸ਼ੀ ਹੈ, ਪਰ ਮੈਨੂੰ ਤੁਸੀਂ ਬਹੁਤ ਪਿਆਰੇ ਲੱਗਦੇ ਹੋ। ਤੁਸੀਂ ਮੇਰੇ ਗੁਰੂ ਦੀ ਸਿੱਖੀ ਦੀ ਸੰਤਾਨ ਹੋ, ਸਾਡਾ ਵਰਤਮਾਨ ਤੇ ਭਵਿੱਖ ਦਾ ਫਖਰ, ਜੋ ਸਾਡਾ ਈਮਾਨ ਤੇ ਸਾਡੀ ਸ਼ਾਨ ਹੋ। ਜੋ ਆਰਾਮ ਤੇ ਐਸ਼ ਤੁਹਾਨੂੰ ਮਿਲੇ ਹਨ, ਉਹ ਤੁਹਾਡੇ ਹੀ ਰਹਿਣ ਤੇ ਤੁਸੀਂ ਇਸ ਵਿੱਚੋਂ ਸੁੱਖ ਵੀ ਲਵੋ। ਇਹ ਹੀ ਮੇਰੀ ਆਸ਼ਾ ਤੇ ਅਭਿਲਾਸ਼ਾ ਹੈ। ਮੈਂ ਤੁਹਾਡਾ ਹਾਂ, ਤੁਹਾਡਾ ਪਿਆਰਾ ਹਾਂ। ਇਸੇ ਲਈ ਕੁਝ ਗੱਲਾਂ ਕਰਨ ਲਈ ਇਹ ਚਿੱਠੀ ਲਿਖ ਰਿਹਾ ਹਾਂ। ਤੁਹਾਡੇ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਨਾਨਕ ਦੇਵ ਮੇਰੇ ਵੀ ਗੁਰੂ ਹਨ। ਅਸੀਂ ਇਸ ਕਰਕੇ ਸਾਂਝੇ ਭਰਾ ਤੇ ਮਿੱਤਰ ਵੀ ਹਾਂ। ਭਾਵੇਂ ਉਮਰ ਵਿੱਚ ਮੈਂ ਤੁਹਾਡਾ ਦਾਦਾ ਤੇ ਬਾਪੂ ਹੀ ਹਾਂ। ਆਓ ਰਲ ਮਿਲ ਗੱਲਾਂ ਕਰੀਏ। ਤੁਹਾਡਾ ਜੀਅ ਕਰਦਾ ਹੋਣਾ ਕਿ ਤਰੱਕੀ ਕਰੋ, ਅੱਗੇ ਵਧੋ। ਮਾਪਿਆਂ ਨੇ ਵੀ ਇਹੀ ਦੱਸਿਆ ਹੋਣਾ ਤੇ ਸਕੂਲ ਤੋਂ ਵੀ ਤੁਸੀਂ ਇਹੀ ਸਿੱਖਿਆ ਹੋਣਾ। ਮੈਂ ਵੀ ਇਹੀ ਚਾਹੁੰਦਾ ਹਾਂ। ਅਸੀਂ ਸਾਰੇ ਆਪਣੇ ਆਪ ਲਈ ਇਹੀ ਮੰਗਦੇ ਹਾਂ। ਇਸ ਤਰ੍ਹਾਂ ਅਸੀਂ ਸਾਰੇ ਇੱਕ ਪੋਜੀਸ਼ਨ ਤੋਂ, ਇੱਕ ਬਿੰਦੂ ਤੋਂ ਸ਼ੁਰੂ ਹੁੰਦੇ ਹਾਂ। ਤਰੱਕੀ ਤੇ ਵਿਕਾਸ ਹੀ ਸਾਡਾ ਨਿਸ਼ਾਨਾ ਹੋਵੇ ਤੇ ਹੈ ਵੀ। ਮੈਂ ਤਾਂ ਚਿੱਠੀ ਪਾ ਕੇ ਇੱਕ ਪ੍ਰਸ਼ਨ ਕਰਨ ਲੱਗਾ ਹਾਂ, ਤਰੱਕੀ ਜਾਂ ਵਿਕਾਸ ਕਿਸ ਨੂੰ ਕਹਿੰਦੇ ਹਨ? ਜਿੱਥੇ ਖੜ੍ਹੇ ਹਾਂ ਉਸ ਤੋਂ ਅੱਗੇ ਹੋਰ ਵਧੀ ਜਾਣਾ ਜਾਂ ਜੋ ਕੁਝ ਹੈ ਉਸ ਨੂੰ ਹੋਰ ਵਧਾਉਣਾ, ਹੋਰ ਚੱਲੀ ਜਾਣਾ ਤੇ ਹੋਰ ਲਈ ਜਾਣਾ।
ਕੀ ਇਹੀ ਵਿਕਾਸ ਜਾਂ ਤਰੱਕੀ ਹੈ? ਅਸੀਂ ਕਿੱਧਰ ਮੂੰਹ ਕਰਕੇ ਖੜ੍ਹੇ ਹਾਂ? ਕਿੱਥੇ ਖੜ੍ਹੇ ਹਾਂ? ਕਿਹੜੀ ਸੇਧ ਵਿੱਚ ਜਾਣਾ ਹੈ? ਕੀ ਇਹ ਜਾਣਨਾ ਜ਼ਰੂਰੀ ਨਹੀਂ? ਕਈ ਕਹਿੰਦੇ ਹਨ ਕਿ ਸਿਰਫ ਇਹ ਦੇਖੋ ਬਾਕੀ ਲੋਕ ਕਿੱਧਰ ਜਾ ਰਹੇ ਹਨ, ਬਸ ਤੁਸੀਂ ਵੀ ਉੱਧਰ ਤੁਰੀ ਜਾਓ ਜਾਂ ਇਤਨਾ ਤੇਜ਼ ਕਿ ਕਈਆਂ ਤੋਂ ਅੱਗੇ ਲੰਘ ਜਾਵੋ। ਪਰ ਇਹ ਜੀਵਨ ਜਲੂਸ ਇਤਨਾ ਵੱਡਾ ਤੇ ਲੰਬਾ ਹੈ ਕਿ ਭਾਵੇਂ ਕਿੱਥੋਂ ਵੀ ਸ਼ਾਮਿਲ ਹੋਵੋ, ਤੁਹਾਡੇ ਤੋਂ ਅੱਗੇ ਹੋਰ ਕਈ ਹਨ, ਇਵੇਂ ਤੁਹਾਡੇ ਤੋਂ ਪਿੱਛੇ ਵੀ ਬੜੇ ਹਨ। ਇਸ ਬੇਸ਼ੁਮਾਰ ਦੁਨੀਆ ਵਿੱਚ ਮੇਰੀ ਇਕੱਲੇ ਦੀ ਗਿਣਤੀ ਕੋਈ ਅਰਥ ਨਹੀਂ ਰੱਖਦੀ। ਇਸੇ ਲਈ ਜਪਜੀ ਸਾਹਿਬ ਵਿੱਚ ਗੁਰੂ ਜੀ ਨੇ ਅਸੰਖ ਜਪ ਅਸੰਖ ਭਗਤ ਦਾ ਜ਼ਿਕਰ ਕਰਕੇ ਅਸੰਖ ਮੂਰਖ ਅੰਧ ਘੋਰ ਤੇ ਅਸੰਖ ਚੋਰ ਹਰਾਮਖੋਰ ਆਦਿ ਵੀ ਦੱਸੇ ਹਨ। ਸੋ ਸੰਸਾਰੀ ਜੀਵਨ ਦੇ ਜਲੂਸ ਵਿੱਚ ਤੁਰੀ ਜਾਣਾ ਜਾਂ ਅੱਗੇ ਵਧਣਾ ਕੋਈ ਵੱਡੀ ਪ੍ਰਾਪਤੀ ਜਾਂ ਵਿਕਾਸ ਨਹੀਂ। ਅਮਰੀਕਨ ਵਿਕਾਸ ਜਾਂ ਯੂਰਪ ਦੇ ਵਿਕਾਸ ਨੇ ਪਤਾ ਜੇ ਦੁਨੀਆ ਨੂੰ ਕੀ ਦਿੱਤਾ ਹੈ? ਇੱਕ ਪਾਸੇ ਤਾਂ ਅੱਤਵਾਦ, ਦਹਿਸ਼ਤ, ਮਨ ਦੀ ਕਮਜ਼ੋਰੀ, ਸੁਰੱਖਿਆ ਰਹਿਤ ਹੋਣ ਦੀ ਭਾਵਨਾ ਦਿੱਤੀ ਹੈ, ਦੂਜੇ ਪਾਸੇ ਸਾਰਾ ਪ੍ਰਦੂਸ਼ਿਤ ਵਾਤਾਵਰਨ ਜਿੱਥੇ ਸ਼ੁੱਧ ਪਾਣੀ ਤੇ ਹਵਾ ਦੀ ਘਾਟ ਮਨੁੱਖ ਦਾ ਭਵਿੱਖ ਹੈ। ਸੋ ਸਾਡਾ ਪਹਿਲਾ ਪ੍ਰਸ਼ਨ ਜਿਸ ਦਾ ਅਸੀਂ ਉੱਤਰ ਲੱਭਣਾ ਹੈ, ਇਹ ਹੈ ਕਿ ਵਿਕਾਸ ਦਾ ਸਹੀ ਭਾਵ ਕੀ ਹੋਵੇ। ਤੁਸੀਂ ਸਿੱਖ ਮਾਤਾ ਪਿਤਾ ਦੇ ਸਿੱਖ ਬੱਚੇ ਹੋ, ਇਹ ਤੁਹਾਡਾ ਮਾਣ ਤੇ ਵੱਡਾ ਭਾਗ ਹੈ। ਧੰਨ ਗੁਰੂ ਨਾਨਕ ਦੇਵ ਦੇ ਸਿੱਖੀ ਰਾਹ ਦੀ ਸਹੀ ਪਹਿਚਾਣ ਕਰਨਾ ਤੁਹਾਡਾ ਕਰਤੱਵ ਹੋਣਾ ਚਾਹੀਦਾ ਹੈ। ਕੀ ਤੁਸੀਂ ਆਪਣੇ ਮਾਤਾ ਪਿਤਾ ਜਾਂ ਵੱਡੇ ਭੈਣ ਭਰਾ, ਦਾਦਾ ਦਾਦੀ ਜਾਂ ਨਾਨਾ ਨਾਨੀ ਨਾਲ ਕਦੇ ਸਿੱਖੀ ਬਾਰੇ ਵਿਚਾਰ ਕੀਤੀ ਹੈ? ਜੇ ਕੀਤੀ ਹੈ ਤਾਂ ਇਹ ਸਫਲ ਵਿਚਾਰ ਹਨ। ਜੇ ਹਾਲੇ ਨਹੀਂ ਕੀਤੀ ਤਾਂ ਹੁਣ ਕਰੋ। ਆਪ ਪੁੱਛੋ ਤੇ ਵਾਰ-ਵਾਰ ਪੁੱਛ ਕੇ ਉਹਨਾਂ ਨੂੰ ਮਜਬੂਰ ਕਰੋ ਕਿ ਤੁਹਾਡੇ ਨਾਲ ਅਜਿਹੀਆਂ ਗੱਲਾਂ ਹਰ ਛੁੱਟੀ ਵਾਲੇ ਦਿਨ ਖਾਣੇ ਤੋਂ ਬਾਅਦ ਕਰਨ। ਆਪਣੇ ਵਿਰਸੇ ਨੂੰ ਪੁੱਛੋ, ਪਛਾਣੋ ਤੇ ਸਮਝੋ। ਜੇ ਤੁਹਾਨੂੰ ਨਹੀਂ ਪਤਾ ਤਾਂ ਮੈਂ ਸੁਝਾਅ ਦਿੰਦਾ ਹਾਂ ਕਿ ਇੰਜ ਪੁੱਛੋ, ਗੁਰੂ ਨਾਨਕ ਤੇ ਸਾਡੇ ਹੋਰ 9 ਗੁਰੂਆਂ ਦਾ ਮਿਸ਼ਨ ਕੀ ਸੀ? ਇਸ ਦੁਨੀਆ ਵਿੱਚ ਆ ਕੇ ਉਹਨਾਂ ਆਪ ਕਿਵੇਂ ਜੀਵਨ ਜੀਵਿਆ ਤੇ ਆਪਣੇ ਸਿੱਖਾਂ ਨੂੰ ਕਿਵੇਂ ਜੀਵਨ ਜਿਉਣਾ ਦੱਸਿਆ? ਸਿੱਖੀ ਦਾ ਬਾਹਰਲਾ ਤੇ ਅੰਦਰਲਾ ਸਰੂਪ ਕੀ ਹੈ?
ਕਿਉਂ ਹੈ? ਸਿਮਰਨ, ਪਾਠ, ਸੇਵਾ, ਕੀਰਤਨ ਕੀ ਹਨ ਅਤੇ ਇਹਨਾਂ ਦੀ ਲੋੜ ਕਿਉਂ ਹੈ? ਸਿੱਖੀ ਨਾਲ ਜੁੜੀਆਂ ਸੰਸਥਾਵਾਂ, ਸੰਗਤ, ਗੁਰਦੁਆਰਾ, ਲੰਗਰ, ਧਰਮ ਦੀ ਕਿਰਤ ਤੇ ਦਸਵੰਧ ਦਾ ਸਾਡੇ ਨਿੱਜੀ ਜੀਵਨ ਨਾਲ ਕੀ ਸੰਬੰਧ ਹੈ? ਸਾਡੇ ਜਨਮ, ਦਸਤਾਰ ਸਜਾਉਣਾ, ਅੰਮ੍ਰਿਤ ਛਕਣਾ, ਵਿਆਹ, ਕਾਰ ਵਿਹਾਰ, ਜੀਵਨ ਦੀ ਅੰਤਮ ਯਾਤਰਾ ਦੇ ਕੀ ਸੰਸਕਾਰ ਹਨ ਤੇ ਕਿਉਂ ਇਹਨਾਂ ਸਾਰਿਆਂ ਕਾਰਜਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਲੈਂਦੇ ਹਾਂ ਤੇ ਅਰਦਾਸ ਕਰਦੇ ਹਾਂ? ਦੁੱਖ, ਬਿਮਾਰੀ, ਬਿਪਤਾ, ਖੁਸ਼ੀ ਜਾਂ ਪ੍ਰਾਪਤੀ ਵਿੱਚ ਵੀ ਕਿਉਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੀ ਸਾਡੇ ਸੰਗੀ, ਸਾਥੀ ਅਤੇ ਰੱਖਿਅਕ ਹਨ? ਬੱਚੇ ਦਾ ਆਪਣਾ, ਜੁਆਨਾਂ ਦਾ ਅਤੇ ਬਜ਼ੁਰਗਾਂ ਦਾ ਸਿੱਖੀ ਜੀਵਨ ਕਿੰਜ ਦਾ ਹੋਣਾ ਚਾਹੀਦਾ ਹੈ? ਇਹ ਪ੍ਰਸ਼ਨ ਅਤੇ ਉੱਤਰ ਇੱਕ ਵਾਰ ਨਹੀਂ ਮੁੱਕਦੇ। ਇੱਕ ਇੱਕ ਕਰਕੇ ਇਹਨਾਂ ਨੂੰ ਚਲਦਾ ਵਿਚਾਰ ਬਣਾ ਕੇ ਰੱਖੋ। ਇੰਜ ਤੁਹਾਡਾ ਮੂਲ, ਤੁਹਾਡਾ ਵਿਰਸਾ ਅਤੇ ਤੁਹਾਡਾ ਕਲਚਰ ਤੇ ਤੁਹਾਡਾ ਚਰਿੱਤਰ ਤੁਹਾਨੂੰ ਮਿਲੇਗਾ ਤੇ ਤੁਸੀਂ ਜੀਵਨ ਵਿੱਚ ਅਨੋਖੀ ਅਤੇ ਸਦੀਵੀ ਸੁੱਖ ਸ਼ਾਂਤੀ ਦੇ ਨੇੜੇ ਪਹੁੰਚੋਗੇ। ਇਹ ਪ੍ਰਸ਼ਨ ਜ਼ਰੂਰੀ ਹਨ ਅਤੇ ਕੁਝ ਉੱਤਰ ਤੁਹਾਡੇ ਕੋਲ ਜ਼ਰੂਰ ਹੋਣੇ ਚਾਹੀਦੇ ਹਨ। ਜੇ ਮਾਤਾ ਪਿਤਾ ਜਾਂ ਰਿਸ਼ਤੇਦਾਰ ਇਹਨਾਂ ਪ੍ਰਸ਼ਨਾਂ ਦੇ ਤਸੱਲੀ ਬਖਸ਼ ਉੱਤਰ ਨਹੀਂ ਦੇ ਸਕਦੇ ਤਾਂ ਆਲੇ ਦੁਆਲੇ ਦੇ ਗੁਰਸਿੱਖ ਜੀਵਨ ਵਾਲੇ ਕਿਸੇ ਵੀ ਟੀਚਰ, ਵੀਰ, ਅੰਕਲ ਜਾਂ ਆਂਟੀ ਤੋਂ ਪੁੱਛੋ। ਉਹ ਵੀ ਤਸੱਲੀ ਨਹੀਂ ਦਿੰਦੇ ਤਾਂ ਇਹਨਾਂ ਵਿਸ਼ਿਆਂ ਦੀਆਂ ਸਕੂਲ ਤੋਂ, ਲਾਇਬ੍ਰੇਰੀ ਤੋਂ ਚੰਗੀਆਂ ਕਿਤਾਬਾਂ ਲੈ ਕੇ ਪੜ੍ਹੋ। ਕਿਧਰੋਂ ਵੀ ਤਸੱਲੀ ਨਹੀਂ ਹੁੰਦੀ ਤਾਂ ਮੈਨੂੰ ਚਿੱਠੀ ਪਾਓ ਜਾਂ ਟੈਲੀਫੋਨ ਕਰੋ। ਮੈਂ ਤੁਹਾਡੇ ਘਰ, ਸਕੂਲ ਆ ਕੇ ਵਿਚਾਰ ਕਰਨ ਨੂੰ ਤਿਆਰ ਹਾਂ। ਇਸ ਚਿੱਠੀ ਦੇ ਅਖੀਰ ਉੱਤੇ ਮੈਂ ਆਪਣਾ ਪਤਾ, ਟੈਲੀਫੋਨ ਨੰਬਰ ਲਿਖ ਦਿੱਤੇ ਹਨ। ਹਾਂ, ਸਿੱਖੀ ਸਿਰਫ ਜੀਵਨ ਵਿਚਾਰ ਨਹੀਂ, ਇਹ ਤਾਂ ਜੀਵਨ ਜਿਉਣ ਦਾ ਸਹੀ ਢੰਗ ਹੈ। ਸੋ ਸਿੱਖੀ ਅਨੁਸਾਰ, ਗੁਰੂ ਦੀ ਦਿੱਤੀ ਮੱਤ ਅਨੁਸਾਰ ਗੁਰਮਤਿ ਜੀਵਨ ਜਿਉਣਾ ਤੇ ਗੁਰੂ ਦੇ ਪਿਆਰ ਵਿੱਚ ਰੀਝ ਕੇ ਉਸ ਦਾ ਸਦੀਵੀ ਆਸਰਾ ਲੈਣਾ ਹੀ ਸਿੱਖੀ ਹੈ। ਇਹ ਹੀ ਅਸਲ ਸੁੱਖ, ਇਹੀ ਜ਼ਿੰਦਗੀ ਅਤੇ ਇਹੀ ਬੰਦਗੀ ਹੈ। ਸਿੱਖੀ ਸੰਸਾਰਕ ਸਫਲਤਾ ਤੋਂ ਰੋਕਦੀ ਨਹੀਂ, ਸੰਸਾਰਕ ਸਫਲਤਾ ਵਿੱਚ ਰੁਕਾਵਟ ਨਹੀਂ ਬਣਦੀ, ਸਗੋਂ ਸਫਲਤਾ ਦੀ ਸਹੀ ਸੇਧ ਦੇ ਕੇ ਉਸ ਵਿੱਚ ਸਹਾਈ ਹੁੰਦੀ ਹੈ। ਸਿੱਖ ਇਸ ਲੋਕ ਦਾ ਸਫਲ ਇਨਸਾਨ ਹੈ। ਸਿੱਖ ਆਪਣੇ ਕਿੱਤੇ ਵਿੱਚ, ਆਪਣੀ ਨੌਕਰੀ ਵਿੱਚ ਜਾਂ ਤੁਸੀਂ ਜਿਵੇਂ ਵਿਦਿਆਰਥੀ ਹੋ ਤਾਂ ਵਿੱਦਿਆ ਸਿੱਖਣ ਵਿੱਚ ਸਦਾ ਨਿਪੁੰਨ ਅਤੇ ਬਹੁਤਿਆਂ ਤੋਂ ਅੱਗੇ ਹੁੰਦਾ ਹੈ। ਕੀ ਤੁਸੀਂ ਪੜ੍ਹਾਈ ਵਿੱਚ ਔਸਤ ਜਾਂ ਔਸਤ ਤੋਂ ਵੀ ਹੇਠਾਂ ਤਾਂ ਨਹੀਂ?
ਜੇ ਹੋ ਤਾਂ ਇਹ ਘਾਟਾ ਜਲਦੀ ਪੂਰਾ ਕਰੋ। ਸਿੱਖ ਗੁਰੂ ਦੀ ਬਖਸ਼ਿਸ਼ ਸਦਕਾ ਸਦਾ ਹੀ ਪਹਿਲੀ ਕਤਾਰ ਵਿੱਚ ਹੁੰਦਾ ਹੈ। ਇਹ ਉਸ ਉੱਤੇ ਗੁਰੂ ਦੀ ਅਸੀਸ ਹੈ। ਇਸ ਲਈ ਤੁਹਾਡਾ ਪਹਿਲਾ ਕਾਰਜ ਪੜ੍ਹਾਈ, ਖੇਡਾਂ ਅਤੇ ਸਕੂਲ ਦੀਆਂ ਹੋਰ ਕਿਰਿਆਵਾਂ ਵਿੱਚ ਅੱਗੇ ਵਧਣਾ ਹੈ। ਤੁਹਾਡੀ ਨਿਪੁੰਨਤਾ ਦੂਜਿਆਂ ਲਈ ਮਾਰਗਦਰਸ਼ਨ ਬਣੇ। ਸਕੂਲਾਂ ਦੀ ਪੜ੍ਹਾਈ, ਖੇਡਾਂ ਤੇ ਹੋਰ ਪੜ੍ਹਾਈ ਤੋਂ ਛੁੱਟ ਕਾਰਜਾਂ, ਸਟੇਜ ਤੇ ਬੋਲਣਾ, ਮੁਕਾਬਲਿਆਂ ਵਿੱਚ ਹਿੱਸਾ ਲੈਣਾ ਆਦਿ ਵਿੱਚ ਤੁਸੀਂ ਜ਼ਰੂਰ ਅੱਗੇ ਵਧੋ। ਪਿੱਛੇ ਰਹਿਣ ਵਾਲੇ ਸਿੱਖੀ ਉੱਤੇ ਲਾਜ ਲਾਉਂਦੇ ਹਨ। ਵੇਖਣਾ ਤੁਹਾਡੇ ਕਰਕੇ ਸਿੱਖੀ ਨੂੰ ਲਾਜ ਨਾ ਲੱਗੇ। ਤੁਹਾਡੇ ਮਾਪੇ ਅਤੇ ਰਿਸ਼ਤੇਦਾਰ ਇਸ ਵਿੱਚ ਮਦਦ ਕਰਦੇ ਹਨ, ਤੁਹਾਡੇ ਅੱਗੇ ਵਧਣ ਨੂੰ ਵੇਖ ਕੇ ਖੁਸ਼ ਹੁੰਦੇ ਹਨ। ਪਰ ਪ੍ਰਸ਼ਨ ਤਾਂ ਫਿਰ ਵੀ ਰਹੇਗਾ ਕਿ ਵਿਕਾਸ ਦਾ ਅਤੇ ਨਿੱਜੀ ਵਿਕਾਸ ਦਾ ਸਹੀ ਭਾਵ ਕੀ ਹੈ। ਪਰ ਤਰੱਕੀ ਸਿਰਫ ਸੰਸਾਰਕ ਕਾਰਜਾਂ ਤੱਕ ਸੀਮਿਤ ਰਹਿ ਜਾਵੇ, ਇਹ ਸਿੱਖੀ ਦੀ ਸੰਪੂਰਨਤਾ ਨਹੀਂ, ਭਾਵੇਂ ਸਿੱਖੀ ਦਾ ਇੱਕ ਅੰਗ ਹੈ। ਸਿੱਖੀ ਦੀ ਸੰਪੂਰਨਤਾ ਸਿਰਫ ਕਿਰਤ ਨਹੀਂ, ਸਗੋਂ ਹੋਰ ਵੀ ਬਹੁਤ ਕੁਝ ਹੈ। ਪਰ ਪਹਿਲਾਂ ਹਾਲੇ ਕਿਰਤ ਦੀ ਗੱਲ ਵੀ ਅੱਗੇ ਤੋਰ ਲਈਏ। ਸਿੱਖ ਦੀ ਕਿਰਤ ਧਰਮ ਦੀ ਕਿਰਤ ਹੈ। ਸਿਰਫ ਕਿਰਤ ਤਾਂ ਸਾਰੇ ਕਰਦੇ ਹਨ, ਪਰ ਧਰਮ ਦੀ ਕਿਰਤ ਗੁਰੂ ਨੇ ਦੱਸੀ ਹੈ। ਸੋ ਪੜ੍ਹਾਈ ਵਿੱਚ ਧੋਖਾ ਤੇ ਦਗਾ ਕਰਨਾ, ਇਮਤਿਹਾਨ ਵਿੱਚ ਨਕਲ ਮਾਰਨਾ ਤੇ ਝੂਠ ਬੋਲ ਕੇ ਆਪਣੇ ਆਪ ਨੂੰ ਅੱਗੇ ਲਿਜਾਣਾ ਜਾਇਜ਼ ਨਹੀਂ। ਸਹਿਪਾਠੀਆਂ ਨਾਲ, ਆਪਣੇ ਅਧਿਆਪਕਾਂ ਨਾਲ, ਅਧਿਕਾਰੀਆਂ ਨਾਲ ਕੋਈ ਵੀ ਫਰੇਬ, ਝੂਠ, ਦਗਾ, ਚਾਹੇ ਕਿਤਨੇ ਵੀ ਨੰਬਰ ਦੇਵੇ, ਉਹ ਸਿੱਖੀ ਦੇ ਸੱਚ ਤੇ ਸੁੱਚ ਨੂੰ ਦਾਗ ਹੈ। ਮਿਹਨਤ ਨਾਲ, ਕਮਾਈ ਨਾਲ, ਲਿਆਕਤ ਨਾਲ ਜ਼ਰੂਰ ਅੱਗੇ ਵਧੋ। ਸਿੱਖੀ ਦੇ ਸੱਚ ਨੂੰ ਛੱਡ ਕੇ ਅੱਗੇ ਵਧਣਾ ਚੌੜਾ ਹੋਣਾ ਹੈ, ਇਹ ਵਿਕਾਸ ਨਹੀਂ। ਸੰਸਾਰਕ ਪੜ੍ਹਾਈ ਤੇ ਨਿਪੁੰਨਤਾ, ਲਿਆਕਤ ਤੇ ਇਮਾਨਦਾਰੀ ਨਾਲ ਖੱਟੀ ਹੋਈ ਤਰੱਕੀ ਵੀ ਤੁਹਾਡੇ ਲਈ ਅਧੂਰੀ ਹੈ, ਜੇ ਇਹ ਸਿੱਖੀ ਜੀਵਨ ਵਿਹਾਰ ਵਿੱਚ ਨਾਮ ਤੇ ਬੰਦਗੀ ਦੇ ਰਾਹ ਵਿੱਚ ਰੁਕਾਵਟ ਬਣੇ। ਸਾਡੇ ਸਮੇਂ ਉੱਤੇ ਸਵੇਰੇ ਉੱਠ ਕੇ ਪਹਿਲਾ ਅਧਿਕਾਰ ਗੁਰੂ ਤੇ ਨਿਰੰਕਾਰ ਦਾ ਹੈ। ਸਕੂਲ ਦੇ ਸਮੇਂ ਤੋਂ ਸਹਿਜ ਨਾਲ ਪਹਿਲਾਂ ਤਿਆਰ ਹੋਵੋ, ਇਸ਼ਨਾਨ ਕਰੋ, ਸਰੀਰ ਦੀ ਸਫਾਈ ਵੱਲ ਧਿਆਨ ਦਿਓ, ਪਰ ਅੰਨ ਪਾਣੀ ਤੋਂ ਪਹਿਲਾਂ ਚੰਗੇ ਸਵੇਰ ਵੇਲੇ, ਸਗੋਂ ਅੰਮ੍ਰਿਤ ਵੇਲੇ ਹੀ ਆਪਣੇ ਮਨ, ਸੁਰਤੀ ਤੇ ਆਤਮਾ ਨੂੰ ਗੁਰੂ ਉਪਦੇਸ਼ ਨਾਲ ਜੁੜਨ ਲਈ nitnem ਬਾਣੀਆਂ ਦਾ ਪਾਠ ਅਤਿ ਜ਼ਰੂਰੀ ਹੈ। ਸ਼ੁਰੂਆਤ ਜਪਜੀ ਸਾਹਿਬ ਤੋਂ ਕਰਕੇ ਹੌਲੀ ਹੌਲੀ ਪੰਜ ਬਾਣੀਆਂ ਦੇ ਰੋਜ਼ ਦੇ nitnem ਉੱਤੇ ਪਹੁੰਚੋ।
ਇਹ ਤੁਹਾਡਾ ਦਿਨ ਦਾ ਖਜ਼ਾਨਾ ਤੇ ਖੱਟੀ ਹੈ। ਇਹ ਕੋਲ ਹੋਵੇਗਾ ਤਾਂ ਕੋਈ ਤੋਟ ਨਹੀਂ ਆਵੇਗੀ। ਕੋਈ ਮੁਸ਼ਕਿਲ ਸਮੱਸਿਆ ਐਸੀ ਨਹੀਂ ਜੋ ਗੁਰੂ ਦੇ ਥਾਪੜੇ ਲਏ ਹੋਣ ਕਰਕੇ ਹੱਲ ਨਾ ਹੋਈ ਹੋਵੇ। ਕਿਸੇ ਹੋਰ ਵਿਅਕਤੀ ਦੀ ਮਦਦ ਦੀ ਲੋੜ ਨਹੀਂ। ਨਿਰੰਕਾਰ ਗੁਰੂ ਨਾਨਕ ਦੀ ਮਦਦ ਸਦਾ ਨਾਲ ਰੱਖੋ। ਪਾਠ ਰੱਬ ਨਾਲ, ਗੁਰੂ ਨਾਲ ਗੱਲਾਂ ਕਰਨਾ ਹੈ। ਸ਼ੁੱਧ ਪਾਠ ਤੇ ਸਹਿਜ ਨਾਲ ਪਾਠ ਕਰੋਗੇ ਤਾਂ ਅੰਦਰੋਂ ਰਸ ਆਵੇਗਾ ਤੇ ਤੁਹਾਨੂੰ ਰੱਬੀ ਮਿਠਾਸ ਦਾ ਸਵਾਦ ਆਵੇਗਾ। ਸ਼ੁੱਧ ਪਾਠ ਦਾ ਭਾਵ ਹੈ ਜੋ ਪਾਠ ਲਿਖਿਆ ਹੈ ਉਸ ਨੂੰ ਧਿਆਨ ਨਾਲ ਜਿਵੇਂ ਲਿਖਿਆ ਹੈ ਉਵੇਂ ਹੀ ਪੜ੍ਹੋ। ਕੋਸ਼ਿਸ਼ ਕਰੋ ਹੌਲੀ ਹੌਲੀ ਸਹੀ ਉਚਾਰਨ ਬਣ ਜਾਵੇਗਾ, ਪਰ ਆਪੇ ਸਕੀਮ ਬਣਾ ਕੇ ਜਾਂ ਕਿਸੇ ਦੇ ਕਹੇ ਉੱਤੇ ਨਾ ਤਾਂ ਕੋਈ ਅੱਖਰ ਤੇ ਨਾ ਹੀ ਲੱਗੀ ਹੋਈ ਕੋਈ ਲਗ ਮਾਤਰ ਬਿੰਦੀ ਟਿੱਪੀ ਛੱਡੋ, ਨਾ ਹੀ ਆਪਣੇ ਕੋਲੋਂ ਕੋਈ ਅਲੱਗ ਮਾਤਰ ਲਾਵੋ। ਜੋ ਗੁਰੂ ਨੇ ਲਿਖਿਆ ਹੈ ਉਹ ਪੜ੍ਹੋ ਅਤੇ ਆਪਣੇ ਕੰਨ ਨੂੰ ਤੇ ਮਨ ਨੂੰ ਭਾਵ ਸਹਿਤ ਸਮਝਾਓ। ਇੰਜ ਗੁਰੂ ਦਾ ਸਵੱਛ ਅਤੇ ਸ਼ੁੱਧ ਸਾਥ ਅਤੇ ਗੁਰੂ ਦੇ ਬਚਨ ਤੁਹਾਡੇ ਨਾਲ ਰਹਿਣਗੇ। ਇਸ ਤੋਂ ਵਧੀਆ ਹਰ ਰੋਜ਼ ਦਾ ਖਜ਼ਾਨਾ ਹੋਰ ਕੋਈ ਨਹੀਂ ਹੋ ਸਕਦਾ। ਹੁਣ ਸਵਾਲ ਹੈ ਟਾਈਮ ਦਾ। ਪੂਰੇ nitnem ਉੱਤੇ ਘੰਟਾ ਕੁ ਲੱਗਦਾ ਹੈ। ਸਵੇਰੇ ਉੱਠਣ ਦੀ ਵਿਉਂਤ ਹੀ ਇੰਜ ਹੋਵੇ ਕਿ ਇਹ ਸੌਖਾ ਸਮਾਂ ਸੁਚੇਤ ਅਤੇ ਸਾਵਧਾਨੀ ਸਹਿਤ ਤੁਹਾਡੇ ਨਾਲ ਹੋਵੇ। ਇਹ ਜੀਵਨ ਪੜ੍ਹਾਈ ਵਾਸਤੇ, ਕਾਰ ਵਿਹਾਰ ਵਾਸਤੇ ਅਤੇ ਕੇਵਲ ਖਾਣ ਪੀਣ ਵਾਸਤੇ ਨਹੀਂ ਮਿਲਿਆ, ਗੁਰਸਿੱਖੀ ਅਤੇ ਗੁਰਮਤਿ ਦੀ ਕਾਰ ਵਾਸਤੇ ਮਿਲਿਆ ਹੈ। ਰੱਬ ਨਾਲ ਪਿਆਰ ਅਤੇ ਉਸ ਦੇ ਹੁਕਮ ਰਜ਼ਾਈ ਵਿੱਚ ਚੱਲਣ ਵਾਸਤੇ ਹੈ। ਇਹ ਉਪਦੇਸ਼ ਸ਼ਬਦ ਗੁਰਬਾਣੀ ਨਾਲ ਦ੍ਰਿੜ ਕਰਨ ਉੱਤੇ ਹੀ ਕਮਾਇਆ ਜਾ ਸਕਦਾ ਹੈ। nitnem ਰੋਜ਼ ਦੀ ਉਪਦੇਸ਼ ਯਾਦ ਹੈ। ਮਨ ਨੂੰ ਧੋਣਾ ਅਤੇ ਸਮਝਾਉਣਾ ਹੈ ਅਤੇ ਪ੍ਰਭੂ ਦੀ ਸਿਮਰਨ ਯਾਦ ਵਿੱਚ ਜੁੜਨਾ ਹੈ। nitnem ਤੋਂ ਬਿਨਾਂ ਵਾਲਾ ਸਿੱਖ ਜਾਂ ਤਾਂ ਅਧੂਰਾ ਹੈ ਜਾਂ ਪਾਖੰਡੀ ਹੈ। ਤੁਸੀਂ ਤੇ ਗੁਰੂ ਦੇ ਸੱਚੇ ਸਿੱਖ ਬਣਨਾ ਹੈ ਨਾ, ਇਸ ਲਈ ਗੁਰੂ ਦੇ ਟਾਈਮ ਨੂੰ, ਰੱਬ ਦੇ ਟਾਈਮ ਨੂੰ ਪੜ੍ਹਾਈ, ਅਖਬਾਰ, ਖੇਡ, ਗੱਪਬਾਜੀ, ਟੀਵੀ ਜਾਂ ਆਲਸ ਵਿੱਚ ਨਾ ਗਵਾਓ। ਆਓ ਵਾਪਸ ਗੁਰੂ ਦੇ ਬਣ ਜਾਓ ਅਤੇ ਗੁਰੂ ਦੇ ਲੜ ਲੱਗ ਜਾਓ। ਮਾਪੇ, ਉਸਤਾਦ, ਰਿਸ਼ਤੇਦਾਰ ਜਾਂ ਕੋਈ ਵੀ ਜਿਹੜਾ nitnem ਤੋਂ ਮਨਾ ਕਰੇ ਜਾਂ ਇਸ ਨੂੰ ਗੈਰ ਜ਼ਰੂਰੀ ਦੱਸੇ, ਉਹਨਾਂ ਦੀ ਗੱਲ ਨਹੀਂ ਮੰਨਣੀ। ਉਹਨਾਂ ਨੂੰ ਤੁਸੀਂ ਪਿਆਰ ਨਾਲ ਦੱਸੋ ਕਿ ਗੁਰੂ ਤੋਂ ਉੱਪਰ, nitnem ਤੋਂ ਉੱਪਰ ਕੁਝ ਵੀ ਨਹੀਂ। ਇਹ ਸਭ ਕੁਝ nitnem ਤੋਂ ਬਾਅਦ, nitnem ਤੋਂ ਪਿੱਛੇ ਹਨ, ਗੁਰੂ ਤੋਂ ਪਿੱਛੇ ਹਨ।
ਮੇਰੇ ਪਿਆਰੇ ਬੱਚਿਓ, ਮੈਂ ਤੁਹਾਨੂੰ ਵੱਡਿਆਂ ਦਾ ਸਤਿਕਾਰ ਛੱਡਣ ਲਈ ਨਹੀਂ ਕਹਿ ਰਿਹਾ, ਸਗੋਂ ਉਹਨਾਂ ਨੂੰ ਗੁਰੂ ਦੇ ਰਾਹੇ ਪਾਉਣ ਲਈ, ਪ੍ਰੇਰਣਾ ਦੇਣ ਲਈ ਕਹਿ ਰਿਹਾ ਹਾਂ। ਗੁਰੂ ਦੇ ਬਣ ਕੇ ਦੇਖੋ, ਇਹ ਸਾਰੇ ਤੁਹਾਡੇ ਨਾਲ ਹੀ ਖੜ੍ਹੇ ਹੋਣਗੇ। ਤੁਸੀਂ ਸਿੱਖ ਮਾਪਿਆਂ ਦੇ ਜਾਏ ਹੋ, ਉਹ ਤੁਹਾਨੂੰ ਗੁਰੂ ਵੱਲੋਂ ਨਹੀਂ ਮੋੜਦੇ, ਸਿਰਫ ਚਾਹੁੰਦੇ ਹਨ ਕਿ ਪੜ੍ਹਾਈ ਵਿੱਚ ਤੇ ਸਿਹਤ ਵਿੱਚ ਪੂਰੇ ਰਹੋ। ਇਹ ਤਾਂ ਗੁਰੂ ਕਹਿੰਦਾ ਹੈ। ਬਸ ਸਤਿਗੁਰੂ ਪ੍ਰਾਥਮਿਕਤਾ ਨੰਬਰ 1 ਹੈ। ਸਤਿਗੁਰੂ ਸਭ ਤੋਂ ਪਹਿਲੇ ਹੈ। ਇਸ ਦਾ ਭਾਵ ਹੈ ਕਿ ਸਕੂਲ ਦਾ ਹੋਮਵਰਕ, ਆਪਣੀ ਖੇਡ ਨਿਪੁੰਨਤਾ ਅਤੇ ਗੱਪਸ਼ਪ ਅਤੇ ਟੀਵੀ ਅੰਮ੍ਰਿਤ ਵੇਲੇ ਵਾਸਤੇ ਨਹੀਂ। ਉਹਨਾਂ ਨੂੰ ਰਾਤ ਹੀ ਇੰਜ ਮੁਕਾ ਕੇ ਸੋਵੋ ਕਿ ਨੀਂਦ ਵੀ ਪੂਰੀ ਲਓ ਅਤੇ ਸਾਵਧਾਨ ਹੋ ਕੇ ਸਵੇਰੇ ਪਾਠ ਕਰਕੇ ਸਕੂਲ ਜਾ ਸਕੋ। ਮੇਰੇ ਪਿਆਰੇ ਸਿੱਖ ਬੱਚੇ ਜੀਓ, ਗੁਰੂ ਜੀ ਨੇ ਵੰਡ ਛਕਣ ਲਈ ਵੀ ਕਿਹਾ ਹੈ। ਤੁਸੀਂ ਲਾਇਕ ਬੱਚੇ ਹੋ ਕੇ ਦੂਜੇ ਗੁਰਸਿੱਖ ਬੱਚਿਆਂ ਅਤੇ ਹੋਰਨਾਂ ਦੀ ਪੜ੍ਹਾਈ ਲਈ ਮਦਦ ਕਰੋ। ਜੇ ਮਾਤਾ ਪਿਤਾ ਤੁਹਾਨੂੰ ਖਾਣ ਪੀਣ ਅਤੇ ਖਰਚੇ ਲਈ ਦੇਣ, ਉਹ ਵੀ ਵੰਡ ਕੇ ਖਾਓ। ਪਰ ਸਭ ਤੋਂ ਵੱਡੀ ਵੰਡਣ ਦੀ ਲੋੜ ਹੈ ਆਪਣੇ ਸਿੱਖੀ ਪਿਆਰ ਦੀ ਤੇ ਸਿੱਖੀ ਗਿਆਨ ਦੀ। ਇਤਿਹਾਸ, ਗੁਰਬਾਣੀ ਅਤੇ ਰਹਿਤ ਮਰਿਆਦਾ ਨੂੰ ਵੀ ਵੰਡ ਕੇ ਛਕੋ। ਆਪ ਜਪੋ, ਅਵਰਾ ਨਾਮ ਜਪਾਵੋ। ਇਸ ਤੋਂ ਪਹਿਲਾਂ ਕਿ ਮੈਂ ਚਿੱਠੀ ਸਮਾਪਤ ਕਰਾਂ, ਇੱਕ ਜ਼ਰੂਰੀ ਗੱਲ। ਤੁਸੀਂ ਸਿੱਖ ਮਾਤਾ ਪਿਤਾ ਦੇ ਸਿੱਖ ਬੱਚੇ ਹੋ। ਤੁਸੀਂ ਆਪਣੇ ਵਿਸ਼ਵਾਸ ਤੇ ਵਿਚਾਰਾਂ ਕਰਕੇ ਸਿੱਖ ਹੋ। ਗੁਰੂ ਜੀ ਤੋਂ ਮਿਲਣ ਵਾਲੀਆਂ ਅਸੀਸਾਂ ਤੇ ਰੂਹਾਨੀ ਆਨੰਦ ਨੂੰ ਤੁਸੀਂ ਇੱਕ ਸਿੱਖ ਵਜੋਂ ਜੀਵਨ ਵਿੱਚ ਢਾਲ ਰਹੇ ਹੋ। ਮੈਨੂੰ ਪੂਰਾ ਭਰੋਸਾ ਹੈ ਕਿ ਤੁਸੀਂ ਆਪਣੇ ਆਪ ਨੂੰ ਸਿੱਖ ਅਖਵਾਉਣ ਤੋਂ ਬਿਲਕੁਲ ਨਹੀਂ ਘਬਰਾਉਂਦੇ। ਇਸ ਬ੍ਰਹਿਮੰਡ ਵਿੱਚ ਸਿੱਖ ਪਰਮਾਤਮਾ ਦੇ ਵਿਸ਼ੇਸ਼ ਦੂਤ ਵਜੋਂ ਵਿਚਰਦਾ ਹੈ। ਉਸ ਉੱਤੇ ਖਾਸ ਬਖਸ਼ਿਸ਼ ਹੈ। ਉਹ ਸਿੱਖੀ ਨੂੰ ਪਿਆਰ ਕਰਦਾ ਹੈ ਤੇ ਸਿੱਖੀ ਜੀਵਨ ਜਿਉਂਦਾ ਹੈ। ਇੱਕ ਚੰਗਾ, ਆਨੰਦਮਈ ਤੇ ਅੰਮ੍ਰਿਤ ਭਰਪੂਰ ਜੀਵਨ ਜਿਉਣ ਵਿੱਚ ਉਹ ਦੂਜਿਆਂ ਨਾਲੋਂ ਅੱਗੇ ਹੈ। ਉਹ ਅੰਦਰੋਂ ਬਾਹਰੋਂ ਇੱਕ ਹੈ, ਇਮਾਨਦਾਰ ਹੈ। ਗੁਰੂ ਜੀ ਨੇ ਸਿੱਖਾਂ ਨੂੰ ਇੱਕ ਵਿਸ਼ੇਸ਼ ਦ੍ਰਿਸ਼ਟੀ ਤੇ ਦਿੱਖ ਪ੍ਰਦਾਨ ਕੀਤੀ ਹੈ। ਸਾਬਤ ਸੂਰਤ ਤੇ ਸੰਪੂਰਨ ਕੇਸ ਉਵੇਂ ਹੀ ਹਨ ਜਿਵੇਂ ਦੇ ਪਰਮਾਤਮਾ ਦੇ ਰੱਬੀ ਰੰਗ ਵਿੱਚ ਮਿਲੇ ਹਨ। ਅਸੀਂ ਉਹਨਾਂ ਨੂੰ ਸਾਫ਼ ਤੇ ਸਵਸਥ ਰੱਖਦੇ ਹਾਂ। ਅਸੀਂ ਕੇਸਾਂ ਨੂੰ ਗੁਰੂ ਜੀ ਦਾ ਮਿਲਿਆ ਪਿਆਰਾ ਹੁਕਮ ਮੰਨਦੇ ਹਾਂ ਤੇ ਸਦੀਵੀ ਸਾਥੀ ਵਜੋਂ ਰੱਖਦੇ ਹਾਂ। ਇਹ ਸਾਡੇ ਲਈ ਕੋਈ ਖੇਡ ਖੇਡਣ ਦੀ ਵਸਤ ਨਹੀਂ ਹੈ। ਅਸੀਂ ਵਾਲਾਂ ਨੂੰ ਵਾਲ ਨਹੀਂ, ਸਗੋਂ ਕੇਸ ਕਹਿ ਕੇ ਸਤਿਕਾਰਦੇ ਹਾਂ। ਗੁਰੂ ਜੀ ਵੱਲੋਂ ਮਿਲਿਆ ਇਹ ਸਾਡਾ ਅਮੋਲਕ ਵਿਰਸਾ ਹੈ। ਇਹ ਦੁਨੀਆ ਦੇ ਅਜੋਕੇ ਫੈਸ਼ਨਾਂ ਨਾਲ ਬਦਲਦਾ ਨਹੀਂ। ਇਹ ਕਿਸੇ ਵੀ ਸਮੇਂ ਇਤਿਹਾਸ ਦੀ ਲੋੜ ਨਹੀਂ ਸਨ ਤੇ ਨਾ ਹੀ ਦੁਰਘਟਨਾ ਦੀ ਉਪਜ ਹੈ। ਸਗੋਂ ਕੇਸ ਤਾਂ ਪਰਮਾਤਮਾ ਤੇ ਗੁਰੂ ਜੀ ਦੀ ਪਿਆਰੀ ਯਾਦ ਹੈ। ਅਸੀਂ ਪਗੜੀ ਦਸਤਾਰ ਸਜਾ ਕੇ ਇਹਨਾਂ ਕੇਸਾਂ ਨੂੰ ਸ਼ਿੰਗਾਰਦੇ ਹਾਂ। ਸਿੱਖ ਬੱਚੇ ਹਮੇਸ਼ਾ ਦਸਤਾਰ ਸਜਾ ਕੇ ਘਰੋਂ ਬਾਹਰ ਨਿਕਲਦੇ ਹਨ ਤੇ ਬੱਚੀਆਂ ਸਿਰ ਤੇ ਵੱਡਾ ਦੁਪੱਟਾ ਜਾਂ ਸਕਾਰਫ ਲੈ ਕੇ ਕੇਸਾਂ ਦੀ ਸੰਭਾਲ ਕਰਦੀਆਂ ਹਨ। ਸਾਰੇ ਸੰਸਾਰ ਵਿੱਚ ਇਹ ਹੁਣ ਸਿੱਖਾਂ ਦੀ ਪਹਿਚਾਣ ਬਣ ਗਏ ਹਨ। ਸਿੱਖ ਨੌਜਵਾਨ ਬੱਚੇ ਆਪਣਾ ਸਾਬਤ ਸੂਰਤ ਦਾੜ੍ਹਾ ਰੱਖਦੇ ਹਨ। ਸਿੱਖ ਭਾਵੇਂ ਪ੍ਰਧਾਨ ਮੰਤਰੀ ਹੋਵੇ ਜਾਂ ਇੱਕ ਆਮ ਨਾਗਰਿਕ, ਉਹ ਇਸੇ ਸਿੱਖੀ ਸਰੂਪ ਨਾਲ ਵਿਚਰਨ ਵਿੱਚ ਹੀ ਮਾਣ ਮਹਿਸੂਸ ਕਰਦਾ ਹੈ। ਮੇਰੇ ਪਿਆਰੇ ਸਿੱਖ ਬੱਚਿਓ, ਆਪਣੇ ਕੇਸਾਂ, ਦਸਤਾਰ ਤੇ ਦੁਪੱਟੇ ਨੂੰ ਗੁਰੂ ਜੀ ਵੱਲੋਂ ਮਿਲੀ ਪਿਆਰੀ ਅਮਾਨਤ ਸਮਝ ਕੇ ਰੱਖਣਾ। ਨਿਰਸੰਕੋਚ ਹੋ ਕੇ ਕਹੋ ਕਿ ਮੈਂ ਗੁਰੂ ਦਾ ਸਿੱਖ ਹਾਂ। ਕਦੇ ਵੀ ਆਪਣੇ ਕੇਸਾਂ ਜਾਂ ਦਸਤਾਰ ਨਾਲ ਖੇਡ ਮਖੌਲ ਨਾ ਕਰਨਾ। ਸਾਡਾ ਇਤਿਹਾਸ ਉਹਨਾਂ ਹਜ਼ਾਰਾਂ ਸ਼ਹੀਦਾਂ ਨਾਲ ਭਰਿਆ ਹੋਇਆ ਹੈ ਜਿਨ੍ਹਾਂ ਨੇ ਸੀਸ ਦੇ ਦਿੱਤਾ, ਪਰ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਹੀ। ਅੱਜ ਦੇ ਇਸ ਲੋਕਤੰਤਰੀ ਅਤੇ ਵਿਕਸਿਤ ਸੰਸਾਰ ਵਿੱਚ ਸਿੱਖਾਂ ਦਾ ਉਹਨਾਂ ਦੀ ਵਿਲੱਖਣ ਪਛਾਣ ਲਈ ਵਿਸ਼ੇਸ਼ ਸਤਿਕਾਰ ਹੈ। ਹਾਂ, ਕਦੇ ਵੀ, ਕਦੇ ਵੀ ਫੈਸ਼ਨ ਜਾਂ ਆਰਾਮ ਲੈਣ ਲਈ ਕੇਸਾਂ ਨੂੰ ਨਾ ਛੋਟੇ ਕਰਾਇਓ। ਕਦੇ ਵੀ ਭੀੜ ਵਾਂਗ ਨਾ ਵਿਚਰੋ। ਗੁਰੂ ਜੀ ਨੇ ਤੁਹਾਨੂੰ ਵਿਸ਼ੇਸ਼ ਤੇ ਵਿਲੱਖਣ ਆਗੂ ਬਣਾਇਆ ਹੈ, ਜਿਸ ਨੇ ਸਾਰੇ ਸੰਸਾਰ ਨੂੰ ਸੇਧ ਦੇਣੀ ਹੈ। ਕੇਸਾਂ ਤੋਂ ਵਿਹੂਣੇ ਹੋ ਕੇ ਤੁਸੀਂ ਭੀੜ ਵਿੱਚ ਗੁਆਚੇ ਬੱਚੇ ਵਾਂਗ ਨਾ ਰੁਲੋ। ਕੇਸਾਧਾਰੀ ਬਣ ਕੇ ਇੱਕ ਕੈਪਟਨ ਵਜੋਂ, ਇੱਕ ਆਗੂ ਵਜੋਂ ਤੇ ਜੰਗਲ ਦੇ ਸ਼ੇਰ ਵਜੋਂ ਵਿਚਰੋ। ਹਾਂ, ਸਿੱਖ ਸੰਤ ਤੇ ਸਿਪਾਹੀ ਵੀ ਹੈ। ਤੁਸੀਂ ਸਿਪਾਹੀ ਹੋ। ਸਿੱਖੀ ਸਰੂਪ, ਸਿੱਖੀ ਸਪਿਰਿਟ ਅਤੇ ਸਿੱਖੀ ਰਹਿਤ ਦੇ ਰਾਖੇ ਬਣ ਕੇ ਜੋ ਕੁਝ ਭੁੱਲੜ ਜਾਂ ਦੁਸ਼ਮਣ ਇਹਨਾਂ ਮੂਲ ਕੀਮਤਾਂ ਉੱਤੇ ਹਮਲਾ ਕਰੇ ਅਤੇ ਕਹੇ ਕਿ ਕੇਸਾਂ ਦੀ ਲੋੜ ਨਹੀਂ, ਦਸਤਾਰ ਦੀ ਲੋੜ ਨਹੀਂ ਜਾਂ ਬਾਣੀ ਪੜ੍ਹਨ ਦੀ ਲੋੜ ਨਹੀਂ, ਜਾਂ ਕੋਈ ਮੂਰਖ ਕਹੇ ਕਿ ਅੱਜ ਦੇ ਜ਼ਮਾਨੇ ਵਿੱਚ ਸੱਚੇ ਸੁੱਚੇ ਇਮਾਨਦਾਰ ਜੀਵਨ ਦੀ ਲੋੜ ਨਹੀਂ, ਤਾਂ ਉਸਦਾ ਡਟ ਕੇ ਸਿੱਖ ਸੰਤ ਸਿਪਾਹੀ ਬਣ ਕੇ ਟਾਕਰਾ ਕਰੋ। ਗਿਆਨ ਦੇ ਮੈਦਾਨ ਵਿੱਚ, ਵਿਚਾਰ ਦੇ ਮੈਦਾਨ ਅਤੇ ਵਿਖਿਆਨ ਦੇ ਮੈਦਾਨ ਵਿੱਚ ਮੇਰੇ ਬੱਚੇ ਜੀ ਸਿੱਖੀ ਦੇ ਰਾਖੇ ਬਣੋ, ਭੁੱਲਿਆਂ ਨੂੰ ਰਾਹੇ ਪਾਓ। ਜੇ ਕੋਈ ਬਦਮਾਸ਼ ਡਾਢਾ ਹੋ ਕੇ, ਜ਼ਾਲਮ ਹੋ ਕੇ ਟੱਕਰਦਾ ਹੈ ਤਾਂ ਭਾਈ ਬਚਿੱਤਰ ਸਿੰਘ, ਬਾਬਾ ਦੀਪ ਸਿੰਘ, ਅਕਾਲੀ ਫੂਲਾ ਸਿੰਘ ਅਤੇ ਹਰੀ ਸਿੰਘ ਨਲੂਆ ਬਣ ਕੇ ਉਹਨਾਂ ਨੂੰ ਰਸਤੇ ਤੋਂ ਹਟਾ ਕੇ ਪਰੇ ਕਰੋ ਅਤੇ ਕਹੋ ਕਿ ਆਪਣੇ ਘਰ ਅੱਗ ਵਿੱਚ ਸੜੋ, ਭਾਵੇਂ ਮਰੋ, ਪਰ ਜੇ ਸਾਨੂੰ ਅੱਗ ਲਾਉਣ ਆਵੋਗੇ ਤਾਂ ਸੋਧੇ ਜਾਵੋਗੇ। ਮੇਰੇ ਲਾਲ ਜੀ, ਤੁਸੀਂ ਲਾਇਕ, ਤਕੜੇ, ਸਿਹਤਮੰਦ ਤੇ ਗੁਰੂ ਦੇ ਸੱਚੇ ਸਿੱਖ ਆਖਰੀ ਸਵਾਸ ਤੱਕ ਬਣੇ ਰਹੋ। ਇਹੀ ਮੇਰੀ ਚਿੱਠੀ ਦਾ ਮਨੋਰਥ ਹੈ, ਇਹੀ ਮੇਰੀ ਬੇਨਤੀ ਹੈ, ਇਹ ਮੇਰੀ ਤੁਹਾਨੂੰ ਅਸੀਸ ਹੈ, ਇਹ ਮੇਰੀ ਤੁਹਾਨੂੰ ਸ਼ਾਬਾਸ਼ ਹੈ। ਮੇਰੇ ਗੁਰੂ ਦਾ ਹੱਥ ਸਾਡੇ ਸਿਰ ਉੱਤੇ ਹੈ। ਤੁਸੀਂ waheguru ਦੇ ਹੋ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਹਾਡੇ ਪਿਆਰ ਵਿੱਚ ਅਤੇ ਸਿੱਖੀ ਦੀ ਸੇਵਾ ਵਿੱਚ Dr. Brij Pal Singh. ਸੋ ਅੱਜ ਦੀ ਜੋ ਇਹ ਚਿੱਠੀ ਆਪ ਜੀ ਦੇ ਸਨਮੁਖ ਰੱਖੀ ਹੈ, ਪੜ੍ਹੀ ਹੈ, ਇਹ Dr. Brij Pal Singh ji ਵੱਲੋਂ ਲਿਖੀ ਗਈ ਹੈ, ਜੋ ਕਿ ਉਹਨਾਂ ਨੇ ਇਸ ਪੰਥ ਦੇ ਲਈ, ਸਿੱਖਾਂ ਦੇ ਬੱਚਿਆਂ ਦੇ ਲਈ ਲਿਖੀ ਹੈ, ਤਾਂ ਜੋ ਸਾਡੇ ਬੱਚੇ ਸਿੱਖੀ ਸਰੂਪ ਨਾਲ ਵੀ ਜੁੜ ਸਕਣ ਅਤੇ ਜਿੱਥੇ ਉਹ ਸੰਸਾਰਕ ਤਰੱਕੀ ਕਰਨ, ਉੱਥੇ ਉਹ ਅਧਿਆਤਮਿਕ ਤਰੱਕੀ ਵੀ ਕਰਨ। ਗੁਰੂ ਸਾਹਿਬ ਜਿਹੜਾ ਸੱਭਿਆਚਾਰ ਉਸਾਰਦੇ ਹਨ, ਉਸ ਵਿੱਚ ਉਹ ਸੰਤ ਦੇ ਨਾਲ ਨਾਲ ਸਕੋਲਰ ਦੀ ਭੂਮਿਕਾ ਨੂੰ ਵੀ ਬੜਾ ਵੱਡਾ ਦਰਜਾ ਦਿੰਦੇ ਹਨ। ਸੋ ਬੜੇ ਵੱਡੇ ਭਾਗਾਂ ਦੀ ਗੱਲ ਹੋਵੇਗੀ ਜੇਕਰ ਇਸ ਚਿੱਠੀ ਵਿੱਚ ਦੱਸੇ ਮਾਰਗ ਦਰਸ਼ਨ ਅਨੁਸਾਰ ਅਸੀਂ ਆਪਣੇ ਅਤੇ ਆਪਣੇ ਬੱਚਿਆਂ ਉੱਪਰ ਇਸ ਨੂੰ ਲਾਗੂ ਕਰੀਏ, ਇਸ ਤਰ੍ਹਾਂ ਦੀ ਵਿਚਾਰ ਨੂੰ ਉਹਨਾਂ ਦੇ ਮਸਤਕ ਦਾ ਭਾਗ ਬਣਾਈਏ, ਤਾਂ ਜੋ ਸਿੱਖੀ ਸਰੂਪ ਵੱਧ ਫੁੱਲ ਸਕੇ। ਜਿਹੜੀ ਇਹ ਪਰੇਸ਼ਾਨੀਆਂ ਦੁਨਿਆਵੀ ਤੌਰ ਤੇ ਸਾਡੇ ਸਾਹਮਣੇ ਆ ਰਹੀਆਂ ਹਨ ਕਿ ਕੇਸ ਕਤਲ ਕਰਾਏ ਜਾ ਰਹੇ ਹਨ, ਬੱਚੇ ਨਸ਼ਿਆਂ ਵਿੱਚ ਪ੍ਰੇਰਿਤ ਹੋ ਰਹੇ ਹਨ ਜਾਂ ਹੋਰ ਬਹੁਤ ਸਾਰੀਆਂ ਨੈਗੇਟਿਵਿਟੀ ਵਿੱਚ ਉਹ ਪ੍ਰਵਿਰਤ ਹੋ ਰਹੇ ਹਨ, ਇਹ ਸਭ ਦੂਰ ਹੋ ਸਕਦਾ ਹੈ ਕਿਉਂਕਿ ਸਤਿਗੁਰੂ ਜੀ ਬਹੁਤ ਵੱਡੇ ਹਨ। ਸਤਿਗੁਰ ਮੇਰਾ ਵੱਡ ਸਮਰੱਥਾ, ਵੱਡੇ ਤੋਂ ਵੱਡਾ ਰੋਗ ਉਹਨਾਂ ਸਾਹਮਣੇ ਕੁਛ ਵੀ ਨਹੀਂ, ਵੱਡੇ ਤੋਂ ਵੱਡੀ ਦੁਬਿਧਾ ਵੀ ਉਹਨਾਂ ਸਾਹਮਣੇ ਕੁਛ ਨਹੀਂ। ਗੱਲ ਹੈ ਕਿ ਅਸੀਂ ਸਿੱਖ ਬਣ ਸਕੀਏ, ਅਸੀਂ ਗੁਰੂ ਨੂੰ ਗੁਰੂ ਸਮਝ ਸਕੀਏ, ਉਹਨਾਂ ਦੀ ਵਿਚਾਰ ਨੂੰ ਆਪਣੇ ਜੀਵਨ ਦੇ ਵਿੱਚ ਢਾਲ ਸਕੀਏ, ਸਿੱਖੀ ਸਰੂਪ ਨੂੰ ਕਾਇਮ ਰੱਖ ਸਕੀਏ। ਸੋ ਜੋ ਇਹ ਚਿੱਠੀ ਅੱਜ ਆਪ ਜੀ ਦੇ ਸਨਮੁਖ ਰੱਖੀ ਹੈ, ਇਸ ਲਈ ਬੇਨਤੀ ਵੀ ਹੈ ਕਿ ਆਪ ਜੀ ਇਸ ਨੂੰ ਹੋਰਨਾਂ ਸੰਗਤਾਂ ਦੇ ਨਾਲ ਸਾਂਝਾ ਕਰਨਾ, ਤਾਂ ਜੋ ਹਰੇਕ ਨੂੰ ਹੀ ਇਸ ਚਿੱਠੀ ਵਿੱਚ ਦੱਸੇ ਮਾਰਗ ਦਰਸ਼ਨ ਅਨੁਸਾਰ ਸੇਧ ਮਿਲ ਸਕੇ। ਅਸੀਂ ਗੁਰੂ ਦੇ ਕੂਕਰ ਹਾਂ, ਅਸੀਂ ਆਪਣਾ ਫਰਜ਼ ਨਿਭਾਉਣਾ ਹੈ, ਅਸੀਂ ਆਪਣੇ ਤੇ ਇਹ ਗੱਲ ਨੂੰ ਲਾਗੂ ਕਰਨਾ ਹੈ। ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਦੱਸਿਆ ਹੈ, ਆਪ ਜਪੈ ਅਵਰੈ ਨਾਮ ਜਪਾਵੈ। ਪਹਿਲਾਂ ਅਸੀਂ ਇਸ ਚਿੱਠੀ ਦੇ ਭਾਵਾਂ ਨੂੰ ਆਪਣੇ ਜੀਵਨ ਦੇ ਵਿੱਚ ਢਾਲਾਂਗੇ ਤੇ ਕਿਸੇ ਨੂੰ ਹੋਰ ਨੂੰ ਵੀ ਕਹਿਣ ਦੇ ਸਮਰੱਥ ਹੋਵਾਂਗੇ। ਸੋ ਸ਼ੁਰੂਆਤ ਆਪਣੇ ਆਪ ਤੋਂ, ਆਪਣੇ ਪਰਿਵਾਰ ਤੋਂ ਕਰੀਏ, ਫਿਰ ਇਹ ਹੋਰਨਾਂ ਦੇ ਵੀ ਮਸਤਕ ਦਾ ਭਾਗ ਬਣ ਸਕੇ, ਹੋਰਨਾਂ ਦੇ ਜੀਵਨ ਦੇ ਵਿੱਚ ਵੀ ਚੰਗਿਆਈ ਲਿਆ ਸਕੇ, ਸਿੱਖੀ ਸਰੂਪ ਕਾਇਮ ਹੋ ਸਕੇ, ਸਿੱਖੀ ਦੇ ਵਿੱਚ ਚੜ੍ਹਦੀ ਕਲਾ ਹੋ ਸਕੇ, ਸਾਡੇ ਜੀਵਨ ਦੇ ਵਿੱਚ ਗੁਰੂ ਪ੍ਰਤੀ ਚਿਣਗ ਲੱਗ ਸਕੇ, ਅਸੀਂ ਗੁਰੂ ਦੇ ਬਣ ਸਕੀਏ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਇਹ ਸਾਡਾ ਜੀਵਨ ਦਾ ਅਸਲ ਥਾਟ ਬਣ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਸਾਧ ਸੰਗਤ ਜੀਓ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।